ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਜਾਣੇ ਭਲੀ ਭਾਂਤ ਇਸ ਗੱਲ ਨੂੰ ਜਾਣਦੇ ਹਾਂ ਕਿ ਸਮੇਂ-ਸਮੇਂ ਤੇ ਜ਼ਾਲਮ ਹਕੂਮਤ ਨੇ ਸਾਨੂੰ ਰਿਪਰੈਸ਼ਨ ਦਾ ਸ਼ਿਕਾਰ ਬਣਾਇਆ ਏ। ਉਹ ਭਾਵੇਂ ਸਾਡੇ ਤੇ ਆਰਥਿਕ ਪੱਖ ਤੋਂ, ਧਾਰਮਿਕ ਪੱਖ ਤੋਂ, ਸਮਾਜਿਕ ਪੱਖ ਤੋਂ ਜਾਂ ਰਾਜਨੀਤਿਕ ਪੱਖ ਤੋਂ ਤਸ਼ੱਦਦ ਕਰਕੇ ਹੋਵੇ। ਤੇ ਸਮੇਂ-ਸਮੇਂ ਤੇ ਹੀ ਸਾਡੇ ਨੌਜਵਾਨਾਂ ਨੇ ਇਸ ਰਿਪਰੈਸ਼ਨ ਦਾ ਜਵਾਬ ਦਿੱਤਾ ਏ। ਤੇ ਜਦੋਂ ਸਾਡੇ ਨੌਜਵਾਨ ਉਸ ਐਕਸ਼ਨ ਦਾ ਰਿਐਕਸ਼ਨ ਕਰਦੇ ਨੇ ਤੇ ਉਹਨਾਂ ਨੂੰ ਤਸ਼ੱਦਦ ਦਾ ਸਾਹਮਣਾ ਕਰਨਾ ਪੈਂਦਾ ਏ, ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਵਿਖਾਈਆਂ ਜਾਂਦੀਆਂ ਨੇ, ਉਹਨਾਂ ਨੂੰ ਲਾਠੀ ਚਾਰਜ ਦਾ ਸਾਹਮਣਾ ਕਰਨਾ ਪੈਂਦਾ ਏ ਤੇ ਕਈ ਕੇਸਾਂ ਦੇ ਵਿੱਚ ਉਹਨਾਂ ਨੂੰ ਆਪਣੀ ਜਾਨ ਵੀ ਗਵਾਉਣੀ ਪਈ ਹੈ। ਇਸੇ ਤਰ੍ਹਾਂ ਕਿਸਾਨੀ ਅੰਦੋਲਨ ਦੇ ਵਿੱਚ Water cannon boy ਦੇ ਨਾਮ ਤੋਂ ਮਸ਼ਹੂਰ ਹੋਏ Navdeep Singh Jalbera ਨੂੰ ਅੱਜ ਸਰਕਾਰ ਦਾ ਤਸ਼ੱਦਦ ਝੱਲਣਾ ਪੈ ਰਿਹਾ ਹੈ। ਇਸ ਦੇਸ਼ ਦੇ ਹਾਲਾਤ ਅੱਜ ਇੰਨੇ ਨੀਵੇਂ ਮਿਆਰ ਤੇ ਪਹੁੰਚ ਚੁੱਕੇ ਨੇ ਕਿ ਆਪਣੇ ਹੱਕਾਂ ਨੂੰ ਪ੍ਰਗਟਾ ਕਰਨਾ ਵੀ ਇੱਕ ਜ਼ੁਲਮ ਹੋ ਚੁੱਕਿਆ ਏ। ਦੂਜੇ ਪਾਸੇ ਜੇ ਆਪਾਂ ਵੇਖ ਲਈਏ ਤਾਂ ਬੰਬੇ ਦੇ ਵਿੱਚ ਸ਼ਿਵ ਸੈਨਾ ਆਗੂ ਰਜੇਸ਼ ਸ਼ਾਹ ਦੇ ਪੁੱਤ ਵੱਲੋਂ ਇੱਕ ਬੀਬੀ ਦਾ ਕਤਲ ਕਰ ਦਿੱਤਾ ਜਾਂਦਾ ਉਹਦੇ ਤੇ ਗੱਡੀ ਚੜ੍ਹਾ ਕੇ, ਪਰ ਪ੍ਰਸ਼ਾਸਨ ਵੱਲੋਂ ਕੋਈ ਠੋਸ ਕਦਮ ਨਹੀਂ ਚੁੱਕੇ ਜਾਂਦੇ ਉਹਨੂੰ ਲੱਭਣ ਦੇ ਲਈ ਜਾਂ ਉਹਨੂੰ ਇਸ ਹਿਰਾਸਤ ਦੇ ਵਿੱਚ ਲੈਣ ਦੇ ਲਈ। 2 ਦਿਨ ਹੋ ਚੁੱਕੇ ਨੇ ਇਸ ਹਾਦਸੇ ਨੂੰ ਤੇ ਉਸ ਮੁੰਡੇ ਦਾ ਕੋਈ ਅਤਾ ਪਤਾ ਨਹੀਂ ਹੈ। ਇਹੀ ਜ਼ਿਆਦਤੀਆਂ ਤੇ ਇਹੀ ਫਰਕ ਹੈ ਜੋ ਸਾਨੂੰ ਮਹਿਸੂਸ ਹੁੰਦਾ ਏ ਕਿ ਜੇ ਅਸੀਂ ਆਪਣੇ ਹੱਕਾਂ ਦਾ ਪ੍ਰਗਟਾਅ ਕਰਦੇ ਹਾਂ, ਆਪਣੇ ਹੱਕ ਸੱਚ ਦੀ ਲੜਾਈ ਜਿਹੜੀ ਹੈ ਉਹ ਲੜਦੇ ਤੇ ਸਾਡੇ ਤੇ ਕੇਸ ਹੁੰਦੇ ਨੇ। ਦੂਜੇ ਪਾਸੇ ਕਿਸੇ ਦਾ ਮਰਡਰ ਕਰਨ ਵਾਲੇ, ਰੇਪ ਕਰਨ ਵਾਲੇ, ਹੋਰ ਸੰਗੀਨ ਜੁਰਮ ਕਰਨ ਵਾਲੇ, ਉਹਨਾਂ ਨੂੰ ਫ੍ਰੀ ਜਾਣ ਦਿੱਤਾ ਜਾਂਦਾ ਹੈ ਜਾਂ ਉਹਨਾਂ ਤੇ ਕੋਈ ਠੋਸ ਕਾਰਵਾਈ ਨਹੀਂ ਹੁੰਦੀ। ਮੈਂ ਅੱਜ ਭਾਰਤ ਦੀ ਸਰਕਾਰ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਹਾਂ ਕਿ ਜੇ ਇਸ ਦੇਸ਼ ਦੇ ਵਿੱਚ ਇੱਕ ਸੰਵਿਧਾਨ ਸਾਰਿਆਂ ਦੇ ਲਈ ਲਾਗੂ ਹੁੰਦਾ ਹੈ ਤੇ ਉਹਦਾ ਸਬੂਤ ਤੁਹਾਨੂੰ ਅੱਜ ਦੇਣਾ ਪਵੇਗਾ, ਕਿਉਂਕਿ ਸਿੱਖਾਂ ਦੇ ਨਾਲ ਸਮੇਂ-ਸਮੇਂ ਤੇ ਵਿਤਕਰਾ ਹੁੰਦਾ ਆਇਆ ਹੈ, ਜ਼ੁਲਮ ਹੁੰਦਾ ਆਇਆ ਹੈ, ਪਰ ਨਿਆਂ ਨਹੀਂ ਮਿਲਦਾ। ਅਸੀਂ ਸਰਕਾਰ ਨੂੰ ਅੱਜ ਅਪੀਲ ਕਰਨਾ ਚਾਹੁੰਦੇ ਹਾਂ ਕਿ ਨਵਦੀਪ ਸਿੰਘ ਨੂੰ ਤੁਰੰਤ ਰਿਹਾਅ ਕਰ ਦਿੱਤਾ ਜਾਣਾ ਚਾਹੀਦਾ ਹੈ। ਉਹ ਉੱਧਰ ਕੋਈ ਬੰਬ ਬੰਨ੍ਹ ਕੇ ਨਹੀਂ ਸੀ ਗਿਆ, ਕੋਈ ਬੰਦੂਕ ਲੈ ਕੇ ਨਹੀਂ ਸੀ ਗਿਆ, ਆਪਣੇ ਹੱਕਾਂ ਦਾ ਪ੍ਰਗਟਾਅ ਕਰਨ ਗਿਆ ਸੀਗਾ। ਤੇ ਰਾਈਟ ਟੂ ਪ੍ਰੋਟੈਸਟ ਜਿਹੜਾ ਹੈ ਉਹ ਕਨਸਟੀਟਿਊਸ਼ਨ ਦੇ ਵਿੱਚ ਲਿਖਿਆ ਹੋਇਆ ਹੈ। ਜੇ ਕਾਰਵਾਈ ਕਰਨੀ ਆ ਤੇ ਉਹਨਾਂ ਲੋਕਾਂ ਦੇ ਉੱਤੇ ਕਰੋ ਜਿਹੜੇ ਪੁਲਿਸ ਦੀ ਵਰਦੀ ਪਾ ਕੇ ਸ਼ਿਵ ਸੈਨਾ ਦੇ ਆਗੂ ਜਾਂ ਆਰਐਸਐਸ ਦੇ ਬੰਦੇ ਉੱਧਰ ਨੌਜਵਾਨਾਂ ਦੇ ਉੱਤੇ ਗੋਲੀਆਂ ਚਲਾ ਰਹੇ ਸਨ ਜਾਂ ਲਾਠੀ ਚਾਰਜ ਕਰਦੇ ਪਏ ਸਨ, ਉਹਨਾਂ ਦੇ ਉੱਤੇ ਤਾਂ ਕੋਈ ਤੁਸੀਂ ਕਾਰਵਾਈ ਕਰਦੇ ਨਹੀਂ ਹੋ। ਸੋ ਇਸ ਕਰਕੇ ਅਸੀਂ ਨਵਦੀਪ ਸਿੰਘ ਦੀ ਰਿਹਾਈ ਦੀ, ਤੁਰੰਤ ਰਿਹਾਈ ਦੀ ਅਸੀਂ ਮੰਗ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।